ਡਿਊਟੀ 'ਚ ਆਏ ਨੇ ਤੇ ਕਹਿੰਦੇ ਤੁਹਾਡੇ ਛੋਟੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ,
ਮੈਨੂੰ ਕਹਿੰਦਾ ਬੁੱਢੀਏ ਚੁੱਪ ਕਰਕੇ ਤੇ ਬਹਿ ਜਾ।
ਜਿਹੜਾ ਹੱਥ ਲੱਗਾ ਉਹਨੂੰ ਹੀ ਸਹੀ। ਸਾਨੂੰ ਉਹਨਾਂ ਤੋਂ ਖਤਰਾ ਵਾ, ਸਾਡੇ ਬੱਚਿਆਂ ਨੂੰ।
ਕੀ ਨਾਮ ਜੀ ਆਪਣਾ?
ਰਣਜੀਤ ਕੌਰ।
ਕੀ ਗੱਲਬਾਤ ਹੋਈ ਅੱਜ ਘਰ ਤੁਹਾਡੇ?
ਅਸੀਂ ਤੇ ਇਕੱਲੇ ਘਰ ਬੈਠੇ ਆਰਾਮ ਨਾਲ ਆਪਣਾ ਟੀਵੀ ਵੇਖਣ ਦੇ ਸੀ ਤੇ ਇਹ ਪੈਂਤੀ ਚਾਲੀ ਜਣੇ ਆਏ ਆ, ਇਹਨਾਂ ਨੇ ਸਾਡਾ ਦਰਵਾਜ਼ਾ ਖੜਕਾਇਆ ਤੇ ਗਾਲਾਂ ਕੱਢਣੀਆਂ ਚਾਲੂ ਕਰਤੀਆਂ।
ਹੂੰ
ਬੂਹਾ ਭੰਨੀ ਗਏ। ਮੈਂ ਕਿਹਾ ਪਤਾ ਨਹੀਂ ਕੌਣ ਆਇਆ। ਮੈਂ ਫਟਾਫਟ ਉੱਪਰ ਚਲ ਗਈ ਕੋਠੇ ਤੇ।
ਹੂੰ ਹੂੰ
ਉੱਪਰੋਂ ਜਾ ਕੇ ਵੇਖਿਆ ਇਹਨਾਂ ਨੇ ਸਾਰਿਆਂ ਨੇ ਕਿਰਪਾਨਾਂ ਪਿਸਤੌਲਾਂ ਫੜੀਆਂ ਹੋਈਆਂ ਸੀ, ਦਾਤਰ ਦੂਤਰ ਜੇ ਫੜੇ ਸੀ ਤੇ ਇੱਟਾਂ ਰੋੜੇ ਇਹਨਾਂ ਨੇ ਕਾਫੀ ਚਲਾਏ ਤੇ ਸਾਨੂੰ ਧਮਕੀ ਮਾਰ ਕੇ ਗਏ। ਛੋਟਾ ਮੁੰਡਾ ਸਾਡਾ ਕਦੀ ਕਿਸੇ ਨਾਲ ਅੱਜ ਤੱਕ ਕਦੀ ਲੜਿਆ ਨਹੀਂ, ਝਗੜਿਆ ਨਹੀਂ। ਕਹਿੰਦੇ ਇਹਨੂੰ ਅਸੀਂ ਮਾਰ ਦੇਣਾ। ਉਹ ਬਾ ਐਵੇਂ ਨਜਾਇਜ਼ ਹੀ, ਉਹ ਤੇ ਕਿਸੇ ਗੱਲ 'ਚ ਵੀ ਨਹੀਂ ਹੈਗਾ ਬੱਚਾ ਸਾਡਾ।
ਕਾਹਦੀ ਗੱਲ? ਹੂੰ ਹੂੰ
ਉਹ ਕੋਠੇ 'ਤੇ ਬੈਠਾ, ਉਹ ਕੰਮ 'ਤੇ ਜਾਂਦਾ ਬੱਚਾ, ਕੱਲ੍ਹ ਨੂੰ ਉਹਨੂੰ ਕੋਈ ਉੱਨੀ ਇੱਕੀ ਹੋ ਜਾਏ ਤੇ ਫੇਰ। police ਨੂੰ ਅਸੀਂ ਇੱਕ ਸੌ ਇਕਿਆਸੀ ਨੰਬਰ 'ਤੇ ਇੰਨਾ ਫੋਨ ਕੀਤਾ ਵਾ, ਇੰਨਾ ਫੋਨ ਕੀਤਾ, ਉਹਨਾਂ ਨੇ ਇੱਕ ਫੋਨ ਨਹੀਂ ਚੁੱਕਿਆ।
ਹੂੰ ਹੂੰ
police ਉਦੋਂ ਆਉਂਦੀ ਜਦੋਂ ਕੋਈ ਮਰ ਮੁੱਕ ਜਾਂਦਾ। ਜੇ ਇੱਥੇ ਕੁਛ ਹੋ ਜਾਂਦਾ, ਉੱਥੇ ਵੇਖਿਆ ਤੇ ਕਿੰਨੀ ਬੋਤਲ ਚੱਲੀ ਹੈ, ਕਿੰਨਾ ਇਹਨਾਂ ਨੇ ਬੁਰਾ ਹਾਲ ਕੀਤਾ ਗਲੀ ਮੁਹੱਲੇ 'ਚ, ਕੋਈ ਹਿਸਾਬ ਨਹੀਂ।
ਹੂੰ ਹੂੰ ਝਗੜਾ ਹੋਇਆ ਕਾਹਦੀ ਗੱਲੋਂ ਜੀ? ਕੋਈ ਗੱਲਬਾਤ ਪੁਰਾਣੀ ਰੰਜਿਸ਼ ਸੀ ਤੁਹਾਡੀ
ਇਹ ਦੋ ਦੋ ਤਿੰਨ ਮਹੀਨੇ ਪਹਿਲੇ ਦੀ ਰੰਜਿਸ਼ ਹੈਗੀ ਇਹਨਾਂ ਦੀ। ਇੱਕ ਦੂਜੇ ਨੂੰ ਆਪਸ 'ਚ ਕੁੱਟਿਆ ਇਹਨਾਂ ਨੇ ਵੀ ਕਿਤੇ ਪਹਿਲੇ ਪਹਿਲੇ ਸਾਡੇ ਮੁੰਡੇ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਮਾਰਿਆ, ਉਹਦਾ ਲਹੂ ਲੁਹਾਨ, ਉਹਦਾ ਸਿਰ ਸੁਰ ਪਾੜਿਆ ਸੀ ਇੰਨਾ ਜ਼ਿਆਦਾ।
ਤੁਹਾਡੇ ਮੁੰਡੇ ਨਾਲ? ਹੂੰ ਹੂੰ
ਤੇ ਇੱਕ ਕੋਈ ਵੱਡਾ ਮਾਝਾ ਮਾਝਾ ਕਰਦੇ, ਸਾਨੂੰ ਪਤਾ ਨਹੀਂ ਕੌਣ ਉਹ ਬੰ- ਸ਼ਖਸ ਹੈਗਾ ਵਾ।
ਹੂੰ
ਉਹਦੇ ਕਹੇ ਤੇ ਇਹਨਾਂ ਨੇ ਰਾਜ਼ੀਨਾਮਾ ਆਪੇ ਹੀ ਉਹਨੇ ਫੋਨਾਂ 'ਤੇ ਕਰਾ ਕੇ ਆਪੇ ਹੀ ਉਹ ਪੈਸੇ ਪੂਸੇ ਖਾ ਗਿਆ। ਮੁੜ ਕੇ ਕੋਈ ਗੱਲ ਨਹੀਂ ਹੋਈ ਤੇ ਬਾਅਦ ਵਿੱਚ ਇਹਨੇ ਇਹਨੂੰ ਅੱਜ ਉਹ ਦਿਖਿਆ ਤੇ ਇਹਨੇ ਹੀ ਕੁੱਟਿਆ ਵਾ। ਤੇ ਮੁੜ ਕੇ ਪਰ ਜੇ ਕੁੱਟਿਆ ਵਾ ਤੇ ਬਾਰ-ਬਾਰ ਗੱਲ ਕਰਨਾ ਤੇ ਜਨਾਨੀਆਂ ਨੂੰ ਕੀ ਮਤਲਬ ਆ ਕੇ ਤੰਗ ਕਰਨ ਦਾ?
ਹੂੰ ਹੁਣ police ਕੰਪਲੇਂਟ ਕੀਤੀ ਤੁਸੀਂ?
ਸਾਡੇ ਨਾਲ ਸਾਡਾ ਇੰਨਾ ਬੁਰਾ ਹਾਲ ਕੀਤਾ।
police ਆਈ ਸੀਗੀ?
police ਨੂੰ ਅਸੀਂ ਹੁਣ ਆਪ ਜਾ ਕੇ ਲੈ ਕੇ ਆਏ ਹਾਂ। police ਨੂੰ ਫੋਨ ਕਰ ਕਰ ਮਰ ਗਏ, ਕੋਈ police ਵਾਲਾ ਨਹੀਂ ਆਇਆ।
ਹੂੰ ਹੂੰ
police ਉਦੋਂ ਆਉਂਦੀ ਹੈ ਜਦੋਂ ਕੁਛ ਹੋ ਜਾਂਦਾ ਵਾ।
ਹੁਣ ਮੰਗ ਕੀ ਹੈ ਪ੍ਰਸ਼ਾਸਨ ਨੂੰ ਤੁਹਾਡੀ?
ਸਾਨੂੰ ਇਹ ਸਾਨੂੰ ਨਿਆਂ ਚਾਹੀਦਾ। ਸਾਡੇ ਬੱਚਿਆਂ ਨੂੰ ਖਤਰਾ ਵਾ ਉਹਨਾਂ ਤੋਂ ਦੋਵਾਂ ਨੂੰ। ਜੇ ਉਹਨਾਂ ਨੇ ਸਾਡੇ ਬੱਚਿਆਂ ਨੂੰ ਕੁਛ ਹੋ ਗਿਆ ਤੇ ਫਿਰ ਕੌਣ ਜ਼ਿੰਮੇਵਾਰ ਆ? ਭਾਈ ਜੇ ਸਾਡੇ ਬੱਚੇ ਦੋਵਾਂ ਦੇ ਵਿੱਚੋਂ ਦੋਵਾਂ ਨੂੰ ਕੁਛ ਹੋ ਗਿਆ ਨਾ ਤੇ police ਪ੍ਰਸ਼ਾਸਨ ਜਿਹੜੀ ਹੈ ਨਾ ਇਹ ਜ਼ਿੰਮੇਵਾਰ ਹੋਏਗੀ, ਕਿਉਂਕਿ ਇਹਨਾਂ ਨੂੰ ਅਸੀਂ ਇੰਨਾ ਫੋਨ ਕੀਤਾ, ਇੱਥੇ ਸਾਰਾ ਮੁਹੱਲਾ ਇਕੱਠਾ ਹੋਇਆ, ਇੰਨੀ ਬੋਤਲ ਚੱਲਣ ਦੀ ਸੀ ਕਿ ਕੋਈ ਅੱਗੇ ਨਹੀਂ ਆਉਣ ਦਿਆ, ਪਰ police ਨੇ ਇੱਕ ਫੋਨ ਨਹੀਂ ਚੁੱਕਿਆ ਤੇ ਨਾ ਅੱਗੇ ਆਈ ਹੈ।
ਹਾਂਜੀ।
ਅਸੀਂ ਅੱਗੇ ਉੱਥੇ ਕੰਪਲੇਂਟ ਲੈ ਗਏ ਤੇ ਉਹਨੂੰ ਇੱਕ ਬੰਦੇ ਨੂੰ ਉੱਥੇ ਲੈ ਕੇ ਆਏ ਆ।
ਹੋ ਜਾਂਦਾ ਤੇ ਫੇਰ ਕੀ, ਮੇਰੇ ਕੋਲ ਖਲੋਤਾ ਤੇ ਨਹੀਂ ਜਾਂਦਾ ਪਿਆ।
ਹੂੰ ਹੂੰ
ਇੰਨੀ ਜ਼ੋਰ ਦੀ ਆਵਾਜ਼ ਆਈ ਹੈ ਜਿਸ ਤਰ੍ਹਾਂ ਬੰਬ ਚੱਲਿਆ ਹੁੰਦਾ।
ਹੂੰ
ਹਾਂ,
ਆ ਸਾਡਾ ਅੱਗੇ ਆ ਸਾਰਾ ਤੋੜ ਗਏ,
ਕਿੰਨੇ ਕੁ ਜਾਣੇ ਸੀਗੇ ਕਦੋਂ ਆਏ?
ਇਹ ਇਹ ਤੀਹ ਪੈਂਤੀ ਜਣੇ ਹੋਣੇ, ਮੈਂ ਤੈਨੂੰ ਦੱਸਾਂ।
ਪੈਂਤੀ ਚਾਲੀ ਜਣੇ ਸੀ ਭਾਈ।
ਹੂੰ
ਹੈਂ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ ਫੜਿਆ ਆ।
ਫੜੇ ਵੀ ਸਾਰਿਆਂ ਨੇ ਫੜਿਆ ਸਮਾਨ।
ਤੁਸੀਂ ਘਰ ਇਕੱਲੇ ਸੀਗੇ?
ਹਾਂ, ਅਸੀਂ ਦੋਵੇਂ ਮੀਆਂ ਨੂੰਹ ਸੱਸ ਕੱਲੀਆਂ ਸੀ ਘਰ। ਮੈਂ ਉੱਪਰਲੇ ਕੋਠੇ ਤੇ ਸਾਂ, ਇਹ ਇਹ ਥੱਲੇ ਇਹ ਥੱਲੇ ਇੱਥੇ ਲੰਮੇ ਪਈ ਹੋਈ ਸੀ ਇੱਥੇ।
ਤੇ ਜਾਂ ਛੋਟਾ ਬੇਟਾ ਸੀ
ਹਾਂ, ਤੇ ਜਾਂ ਕਾਕਾ ਸੀ ਆ ਛੋਟਾ, ਇਹ ਅੱਜ ਕੰਮ ਤੇ ਨਹੀਂ ਗਿਆ, ਐਤਵਾਰ ਸੀ ਨਾ ਤਾਂ ਕਰਕੇ। ਇਹ ਤਾਂ ਵਿਚਾਰਾ ਜਾਂਦਾ ਹੀ ਨਹੀਂ, ਇਹ ਤਾਂ ਮੁਹੱਲੇ 'ਚ ਵੀ ਪਤਾ ਕਿਸੇ ਦੇ ਕਿਸੇ ਦੇ ਘਰ ਨਹੀਂ ਜਾਂਦਾ ਹੈਗਾ।
ਹੂੰ ਹੂੰ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਨੂੰ, police ਨੂੰ ਮੰਗ ਕੀ ਕਰਦੇ ਹੋ?
ਹਾਂ ਤੇ ਹਾਂਜੀ, ਸਾਡਾ ਮਤਲਬ ਆ ਫੈਸਲਾ ਕਰਾਓ। ਅਸੀਂ ਸਾਡੇ ਬੱਚਿਆਂ ਨੂੰ ਕੋਈ ਐਕਸ਼ਨ ਆਵੇ, ਕੋਈ ਚੀਜ਼, ਕੋਈ ਗੱਲ ਹੋਵੇ ਤੇ ਕੱਲ੍ਹ ਨੂੰ police ਜ਼ਿੰਮੇਵਾਰ, ਕੱਲ੍ਹ ਨੂੰ ਇਹ ਜ਼ਿੰਮੇਵਾਰ ਨੇ ਕਰਾਂਗੇ।
ਵੀ ਸਾਡੇ ਬੱਚਿਆਂ ਨੂੰ ਕੁਛ ਹੋਣਾ ਨਹੀਂ ਤੇ police ਜ਼ਿੰਮੇਵਾਰ ਆ।
ਉਹ ਜੋ ਇਹ ਜੇ ਉਹ ਕਰਨਗੇ ਤੇ ਉਹ ਫਿਰ ਤੁ- ਤੁਹਾਡੀ ਜ਼ਿੰਮੇਵਾਰੀ ਹੈਗੀ।
ਭਾਜੀ ਜੇ ਕੋਈ ਮਾਮਲਾ ਨਾ ਸਾਨੂੰ ਪਤਾ ਜੇ ਭਾਜੀ, ਤਫਤੀਸ਼ ਕਰਨ ਵਾਲੀ ਹੈ ਜੀ।
ਹਾਂਜੀ, ਕਹਿੰਦੇ ਇੱਥੇ ਬੋਤਲਾਂ ਬੋਤਲਾਂ ਚਲਾਈ ਗਈਆਂ।
ਅਜੇ ਨਹੀਂ ਪਤਾ ਜੀ।
ਸਰ, ਮੌਕੇ ਤੇ ਤੁਸੀਂ ਗਏ ਸੀਗੇ?
ਭਾਜੀ, ਇਹ ਕਰਨਾ ਜੀ, ਕਰਨਾ ਜੀ।
ਮਾਮਲਾ ਕਹਿੰਦੇ ਪੁਰਾਣੀ ਰੰਜਿਸ਼ ਦਾ ਕੋਈ ਲੜਾਈ ਝਗੜਾ ਪਹਿਲਾਂ ਵੀ ਇਹਨਾਂ ਦਾ ਹੋਇਆ?
ਭਾਜੀ, ਆਪਾਂ ਡਿਬੇਟ ਨਹੀਂ ਜਾਂਦੇ, ਕਿਉਂ ਤੇ ਕਰੀ ਜਾ ਰਹੇ?
ਆਹ ਵੇਖੋ। ਆਹ ਵੇਖੋ, ਆਹ ਦੇਖੋ ਵੀਡੀਓ।